ਪਾਜੀ ਮੈਂ ਇੱਕ ਚੀਜ਼ ਪੁੱਛਣੀ ਸੀ ਭਰਾ ਨੂੰ ਹਾਂ ਮੈਂ ਤੁਸੀਂ ਅੱਜ ਵੀ ਗੱਲ ਕੀਤੀ ਮੈਂ ਤੁਹਾਡੇ ਅੱਜ ਵੀ ਰਿਕਾਰਡਿੰਗ ਸੁਣੀ ਆ ਵੀ ਹਰਮੀਤ ਹੁਣਾ ਦਾ ਪਹਿਲੋ ਸਟਾਈਲ ਇਹੋ ਹੀ ਸੀ ਅਹੀਂ ਪਾਜੀ 150 ਕਿੱਲੇ ਦੇ ਮਾਲਕ ਆ ਤੇ ਮੈਂ ਹਰਦੀਪ ਸਿੰਘ ਪਰ ਪਹਿਲਾਂ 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 ਨਹੀਂ ਰੁਕ ਇੱਕ ਮਿੰਟ ਪਹਿਲਾਂ ਪਾਜੀ ਇੱਕ ਮਿੰਟ ਮੇਰੀ ਛੋਟੀ ਜੀ ਵੱਡੇ ਭਰਾ ਨੂੰ ਹਾਂਜੀ ਪਹਿਲਾਂ ਮੇਰੀ ਗੱਲ ਸੁਣ ਪਹਿਲਾਂ ਮੇਰੀ ਹਾਂਜੀ ਜੋ ਮੇਰੇ ਨਾਲ ਧੱਕਾ ਕੀਤਾ ਸਰਕਾਰ ਹੈ ਤੁਸੀਂ ਕਿੱਥੇ ਸੀ ਉਦੋਂ ਪਾਜੀ ਤੁਹਾਡੇ ਨਾਲ ਤੁਰੇ ਹਨਾ ਨਹੀਂ ਤੁਹਾਡਾ ਤੁਹਾਡੇ ਨਾਲ ਤੁਰੇ ਸਨ ਨਾ ਸੁਣੋ ਮੇਰੀ ਗੱਲ ਮੇਰੇ ਨਾਲ ਨਹੀਂ ਚੱਲ ਹੈਗੀ ਪਹਿਲਾਂ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਹਾਂਜੀ ਜਦੋਂ ਮੈਂ ਜਦੋਂ ਮੈਨੂੰ ਝੂਠੇ ਕੇਸ ਵਿੱਚ 9 ਸਾਲ ਪੁਰਾਣੇ ਕੇਸ ਵਿੱਚ ਇਸ ਬੰਦੇ ਨੂੰ ਤੁਸੀਂ ਉਦੋਂ ਨਹੀਂ ਬੋਲੇ ਕੋਈ ਵੀ ਭਾਜੀ ਸਾਡਾ ਨਾਂ ਰਾਈਟ ਆ ਤੁਹਾਡਾ ਕੀ ਅਧਿਕਾਰ ਹੈ ਮੈਨੂੰ ਪੁੱਛਣ ਦਾ ਨਹੀਂ ਨਹੀਂ ਤੁਸੀਂ ਤੁਸੀਂ ਆਨੇ ਹੋਣਾ ਵੀ ਤੁਸੀਂ ਕਿਹੜੇ ਰਾਜ ਦੇ ਖਾਨਦਾਨ ਚੋਂ ਮੈਂ ਮੈਂ ਪੜਨ ਗੱਡੀਆਂ ਤੇ ਗਿਆ ਸਾਡੇ ਕੋਲ ਸਾਡੇ ਜੰਮਣ ਤੋਂ ਪਹਿਲਾਂ ਤੋਂ ਸਾਰਾ ਕੁਝ ਤੁਸੀਂ ਸਾਡਾ ਸਟਾਈਲ ਕੀ ਦੱਸੋਗੇ ਓ ਯਾਰ ਗੱਲ ਸੁਣ ਤੂੰ ਮੈਨੂੰ ਫੋਨ ਕਿਉਂ ਕਰ ਰਹਾ ਹੈਂ ਮੈਂ ਨਹੀਂ ਮੈਂ ਤੁਹਾਨੂੰ ਤਾਂ ਫੋਨ ਕਰ ਰਹਾ ਮੈਂ ਤੁਸੀਂ ਕਿਹੜੇ ਰਾਜੇ ਦੇ ਖਾਨਦਾਨ ਤੋਂ ਸਾਨੂੰ ਕਿਤੇ ਨੰਗ ਨੰਗ ਦੇਖਿਆ ਤੁਸੀਂ ਤੂੰ ਤੂੰ ਮੇਰੇ ਨਾਲ ਲੜਨਾ ਹੈ ਨਾ ਨਹੀਂ ਨਹੀਂ ਰਲਦੀਰ ਤੁਹਾਨੂੰ ਮੈਂ ਪੁੱਛਦਾ ਤੁਸੀਂ ਆਖਿਆ ਨਾ ਪਠਾਨ ਮਾਇਰੇ ਹੋਂ ਦਾ ਸਟਾਈਲ ਸੀ ਮੇਰੇ ਘਰੇ ਤੁਸੀਂ ਜਾ ਕੇ ਆਏ ਹੋ ਮੇਰਾ ਘਰੇ ਮੇਰਾ ਘਰ ਵੇਖਿਆ ਹੈ ਨਾ ਤੁਸੀਂ ਜਦੋਂ ਲੋਕਾਂ ਦਾ ਘਰ ਨਹੀਂ ਸੀ ਉਦੋਂ ਐਡਾ ਵੀ ਇਹ ਜਵਾੜਾ ਨਹੀਂਗਾ ਮੈਂ ਤੁਹਾਡੇ ਤੁਹਾਡੇ ਨਾਲੋਂ ਜ਼ਿਆਦਾ ਰਜਵਾੜਾ ਸਾਂ ਤੁਹਾਡੇ ਨਾਲ ਕੀ ਹਾਲ ਹੈ ਤੁਹਾਡਾ ਵਧੀਆ ਭਾਜੀ ਭਾਜੀ ਮੈਂ ਇੱਕ ਚੀਜ਼ ਪੁੱਛਣੀ ਸੀ ਭਰਾ ਨੂੰ ਹਾਂ ਮੈਂ ਤੁਸੀਂ ਅੱਜ ਵੀ ਗੱਲ ਕੀਤੀ ਮੈਂ ਤੁਹਾਡੇ ਅੱਜ ਵੀ ਰਿਕਾਰਡਿੰਗ ਸੁਣੀ ਆ ਵੀ ਹਰਮੀਤ ਹੁਣਾ ਦਾ ਪਹਿਲੋ ਸਟਾਈਲ ਇਹੋ ਹੀ ਸੀ ਅਹੀਂ ਬਾਜੀ 150 ਕਿਲੇ ਦੇ ਮਾਲਕ ਆ ਤੇ ਮੈਂ ਹਰਬੀਰ ਸਿੰਘ ਪਹਿਲਾਂ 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 ਨਹੀਂ ਰੋਕ ਇੱਕ ਮਿੰਟ ਪਹਿਲਾਂ ਬਾਜੀ ਇੱਕ ਮਿੰਟ ਮੇਰੀ ਛੋਟੀ ਦੇ ਵੱਡੇ ਭਰਾ ਹਾਂ ਜੀ ਪਹਿਲਾਂ ਮੇਰੀ ਗੱਲ ਸੁਣ ਪਹਿਲਾਂ ਮੇਰੀ ਹਾਂਜੀ ਜੋ ਮੇਰੇ ਨਾਲ ਧੱਕਾ ਕੀਤਾ ਸਰਕਾਰ ਹੈ ਤੁਸੀਂ ਕਿੱਥੇ ਸੀ ਉਦੋਂ ਬਾਜੀ ਤੁਹਾਡੇ ਨਾਲ ਤੁਰੇ ਹਨਾ ਉਹ ਨਹੀਂ ਨਹੀਂ ਤੁਹਾਡੇ ਨਾਲ ਤੁਹਾਡੇ ਨਾਲ ਤੁਰੇ ਸਨ ਨਾ ਸੁਣੋ ਮੇਰੀ ਗੱਲ ਮੇਰੇ ਨਾਲ ਨਹੀਂ ਚੱਲ ਹੈਗੀ ਪਹਿਲਾਂ ਪਹਿਲਾਂ ਮੇਰੀ ਗੱਲ ਦਾ ਜਵਾਬ ਦੇ ਹਾਂਜੀ ਜਦੋਂ ਮੈਂ ਜਦੋਂ ਮੈਨੂੰ ਝੂਠੇ ਕੇਸ ਵਿੱਚ 9 ਸਾਲ ਪੁਰਾਣੇ ਕੇਸ ਵਿੱਚ ਇਸ ਬੰਦੇ ਨੂੰ ਤੁਸੀਂ ਉਦੋਂ ਨਹੀਂ ਬੋਲੇ ਕੋਈ ਵੀ ਭਾਜੀ ਸਾਡਾ ਨਾਂ ਰਾਈਟ ਆ ਭਾਜੀ ਤੁਹਾਡਾ ਕੀ ਅਧਿਕਾਰ ਹੈ ਮੈਨੂੰ ਪੁੱਛਣ ਦਾ ਨਹੀਂ ਨਹੀਂ ਤੁਸੀਂ ਤੁਸੀਂ ਆਨੇ ਹੋਣਾ ਵੀ ਤੁਸੀਂ ਕਿਹੜੇ ਰਾਜ ਦੇ ਖਾਨਦਾਨ ਚੋਂ ਮੈਂ ਮੈਂ ਪੜਨ ਗੱਡੀਆਂ ਤੇ ਗਿਆ ਸਾਡੇ ਕੋਲ ਸਾਡੇ ਜੰਮਣ ਤੋਂ ਪਹਿਲਾਂ ਦਾ ਸਾਰਾ ਕੁਝ ਤੁਸੀਂ ਸਾਡਾ ਸਟਾਈਲ ਕੀ ਦੱਸੋਗੇ ਯਾਰ ਗੱਲ ਸੁਣ ਤੂੰ ਮੈਨੂੰ ਫੋਨ ਕਿਉਂ ਕਰ ਰਹਾ ਹੈਂ ਮੈਂ ਨਹੀਂ ਮੈਂ ਤੁਹਾਨੂੰ ਤਾਂ ਫੋਨ ਕਰ ਰਹਾ ਮੈਂ ਤੁਸੀਂ ਕਿਹੜੇ ਰਾਜੇ ਦੇ ਖਾਨਦਾਨ ਤੋਂ ਸਾਨੂੰ ਕਿਤੇ ਨੰਗ ਨੰਗ ਵੇਖਿਆ ਤੁਸੀਂ ਤੂੰ ਤੂੰ ਮੇਰੇ ਨਾਲ ਲੜਨਾ ਹੈ ਨਾ ਨਹੀਂ ਨਹੀਂ ਲੜਨ ਦੀ ਤੁਹਾਨੂੰ ਮੈਂ ਪੁੱਛਦਾ ਤੁਸੀਂ ਆਖਿਆ ਨਾ ਪਠਾਨ ਮਾਇਰੇ ਹੋਂ ਦਾ ਸਟਾਈਲ ਸੀ ਮੇਰੇ ਘਰੇ ਤੁਸੀਂ ਜਾ ਕੇ ਆਏ ਹੋ ਮੇਰਾ ਘਰੇ ਮੇਰਾ ਘਰ ਵੇਖਿਆ ਇਹ ਨਾ ਤੁਸੀਂ ਜਦੋਂ ਲੋਕਾਂ ਦਾ ਘਰ ਨਹੀਂ ਸੀ ਉਦੋਂ ਐਡਾ ਵੀ ਇਹ ਜਵਾੜਾ ਨਹੀਂ ਗਾ ਮੈਂ ਤੁਹਾਡੇ ਤੁਹਾਡੇ ਨਾਲੋਂ ਜ਼ਿਆਦਾ ਰਜਵਾੜਾ ਸਾਂ ਤੁਹਾਡੇ ਨਾਲ ਖਿਆਲ ਹੈ ਤੁਹਾਡਾ ਵਧੀਆ ਭਾਜੀ ਭਾਜੀ ਮੈਂ ਇੱਕ ਚੀਜ਼ ਪੁੱਛਣੀ ਸੀ ਭਰਾ ਨੂੰ ਹਾਂ ਮੈਂ ਤੁਸੀਂ ਅੱਜ ਵੀ ਗੱਲ ਕੀਤੀ ਮੈਂ ਤੁਹਾਡੇ ਅੱਜ ਵੀ ਰਿਕਾਰਡਿੰਗ ਸੁਣੀ ਆ ਵੀ ਹਰਮੀਤ ਢੋਣਾ ਦਾ ਪਹਿਲੋ ਸਟਾਈਲ ਇਹੋ ਹੀ ਸੀ ਅਹੀਂ ਭਾਜੀ 150 ਕਿੱਲੇ ਦੇ ਮਾਲਕ ਆ ਤੇ ਮੈਂ ਹਰਬੀਰ ਸਿੰਘ ਤਾਂ ਪਹਿਲੋ